ਅਸੀਂ ਇਸ ਵਕਤ ਖੜੇ ਆ ਬੰਗਾ ਰੋਡ ਤੇ ਪੈਟਰੋਲ ਪੰਪ ਦੇ ਲਾਗੇ, ਜਿੱਥੇ ਇੱਕ ਹਸਬੈਂਡ ਵਾਈਫ ਦੋਵੇਂ ਜਾਣੇ ਪੰਜਾਬੀ ਢਾਬਾ ਚਲਾਉਂਦੇ ਆ। ਇਹਨਾਂ ਦੇ ਵੱਲੋਂ ਇੱਕ ਰੇਹੜੀ ਲਾਈ ਹੋਈ ਹੈ। ਇਹ ਨਵਾਂ ਸ਼ਹਿਰ ਦੇ ਨੇੜੇ ਹੀ ਪਿੰਡ ਪੈਂਦਾ, ਇੱਥੋਂ ਬੰਗਾ ਰੋਡ ਦੇ ਉੱਤੇ ਹੀ ਭੀਣ ਪਿੰਡ ਦੇ ਨੇ ਦੋ ਹੀ ਜਾਣੇ ਤੇ ਆਪਣੀ ਮਿਹਨਤ ਕਰ ਰਹੇ ਨੇ, ਪੰਜਾਬੀ ਭਰਾ ਨੇ। ਤੇ ਅਸੀਂ ਸੋਚਿਆ ਕਿ ਇਹਨਾਂ ਦਾ ਜਿਹੜਾ ਲੋਕਾਂ ਨੂੰ ਜ਼ਰੂਰ ਇਸ ਬਾਰੇ ਜਾਣਕਾਰੀ ਦਿੱਤੀ ਜਾਵੇ ਕਿ ਕੀ ਕੀ ਕੰਮ ਜਿਹੜਾ ਕਰਦੇ ਆ। ਅ, ਭੈਣ ਸਾਡੀ ਜਿਹੜੀ, ਇਹਨਾਂ ਦਾ ਨਾਮ ਕਮਲਜੀਤ ਕੌਰ ਹੈ ਤੇ ਨਾਲ ਉਹਨਾਂ ਦੇ ਹਸਬੈਂਡ ਹਰਵਿੰਦਰ ਸਿੰਘ, ਪਿੰਡ ਭੀਣ ਤੋਂ ਨੇ। ਜਿਵੇਂ ਘਰੇਲੂ ਆਪਾਂ ਖਾਣਾ ਬਣਾਉਂਦੇ ਆ, ਉਸੇ ਤਰੀਕੇ ਨਾਲ ਇਹ ਖਾਣਾ ਬਣਾ ਰਹੇ ਨੇ। ਇਹਨਾਂ ਦੇ ਕੋਲ ਇੱਥੇ ਕੜੀ ਹੁੰਦੀ ਹੈ ਤੇ ਰਾਜਮਾ ਹੁੰਦੇ ਆ ਤੇ ਹੋਰ ਦੋ ਦਿਨਾਂ ਨੂੰ ਸਾਗ ਤੇ ਮੱਕੀ ਦੀ ਰੋਟੀ ਵੀ ਇਹਨਾਂ ਤੋਂ ਸ਼ੁਰੂ ਕੀਤੀ ਜਾਣੀ ਇਹਨਾਂ ਦੇ ਵੱਲੋਂ। ਬਾਈ ਜੀ, ਦੱਸਿਓ ਇੱਕ ਵਾਰੀ ਆਪਣਾ ਪਿੰਡ ਕਿਹੜਾ ਤੁਹਾਡਾ?
ਸਾਡਾ ਪਿੰਡ ਭਾਜੀ ਪੀਣੀ ਜੀ।
ਇਹ ਕੀ ਕੀ ਕਿਹੜੀ ਕਿਹੜੀ ਸਬਜ਼ੀ ਹੁੰਦੀ ਤੁਹਾਡੇ ਕੋਲ, ਕੀ ਕੀ ਰੋਟੀ ਹੁੰਦੀ ਹੈ?
ਸਾਡੇ ਕੋਲ ਰਾਜਮਾਂਹ ਹੁੰਦਾ, ਕੜੀ ਹੁੰਦੀ ਹੈ ਜੀ, ਚੌਲ ਹੁੰਦੇ ਆ ਤੇ ਰੋਟੀ ਹੁੰਦੀ ਆ ਤੇ ਪਰੌਂਠਾ ਹੁੰਦੇ ਆ ਤੇ ਦੋ ਦਿਨਾਂ ਤੱਕ ਅਸੀਂ ਮ- ਮੱਕੀ ਰੋਟੀ ਸਰੋਂ ਦਾ ਸਾਗ ਸ਼ੁਰੂ ਕਰਨਾ ਜੀ।
ਇਹ ਇਹ ਆਈਡੀਆ ਤੁਹਾਡੇ ਮਨ 'ਚ ਕਿੱਦਾਂ ਆਇਆ ਸੀਗਾ ਇੱਥੇ?
ਭਾਜੀ ਮੈਂ ਬਾਹਰੋਂ ਆਇਆ ਪਰ ਦੁਬਈ ਤੋਂ 10 ਲੱਖ 10 ਸਾਲ ਲਾ ਕੇ ਤੇ ਫਿਰ ਉੱਥੇ ਕੰਮ ਸੋਚਣੇ ਇੱਥੇ ਫਿਰ ਕੰਮ ਸ਼ੁਰੂ ਕੀਤਾ ਜੀ।
ਅੱਛਾ ਜੀ, ਤੇ ਕੀ ਕੀ ਰੇਟ ਰੱਖਿਆ ਹੋਇਆ ਤੁਸੀਂ?
ਭਾਈ ਰਾਜਮਾਂਹ ਚੌਲ, ਕੜੀ ਚੌਲ 50 ਰੁਪਏ ਦੀ ਹੈ ਜੀ, ਪਰੌਂਠਾ ਇੱਕ 40 ਰੁਪਏ ਦਾ ਦਹੀਂ ਦੇ ਨਾਲ ਜੀ ਤੇ ਰੋਟੀਆਂ ਚਾਰ ਰੋਟੀਆਂ ਇੱਕ ਸਬਜ਼ੀ 80 ਰੁਪਏ ਜੀ ਤੇ ਮੱਕੀ ਰੋਟੀ ਤੇ ਸਰੋਂ ਦਾ ਸਾਗ ਜੀ ਮੱਖਣ ਪਾ ਕੇ 100 ਰੁਪਏ ਜੀ।
100 ਰੁਪਏ?
ਹਾਂਜੀ।
ਉਹ ਕਦੋਂ ਤੋਂ ਸ਼ੁਰੂ ਹੋ ਜਾਣਾ?
ਉਹ ਸੋਮਵਾਰ ਸ਼ੁਰੂ ਕਰਨਾ ਜੀ।
ਕਿੱਦਾਂ ਦਾ ਰਿਸਪੌਂਸ ਲੱਗਦਾ ਤੁਹਾਨੂੰ ਹਜੇ ਤੱਕ?
ਹਾਲੇ ਤੱਕ ਜੀ ਇੱਕ ਇੱਦਾਂ ਇੰਨਾ ਲੱਗਾ ਨਹੀਂ ਇਹ ਕੱਟੇ ਲੱਗਾ ਜੀ।
ਦੁਬਈ ਤੋਂ ਫਿਰ ਛੱਡ ਕੇ ਆ ਗਏ?
ਹਾਂ ਜੀ, ਛੱਟ ਕੇ ਆ ਗਏ ਜੀ।
ਤੇ ਹੁਣ ਦੋਨੇ ਜੀ ਲੱਗੇ ਹੋਏ ਇੱਥੇ ਜਿੰਨਾ ਸਮਾਨ ਬਣਾਉਂਦੇ ਆ ਤੁਹਾਡਾ ਲੱਗ ਜਾਂਦਾ ਸਾਰਾ?
ਹਾਂ ਦੋਨੇ ਜੀ ਲੱਗੇ ਆ ਜੀ। ਕਦੇ ਬਚ ਵੀ ਜਾਂਦਾ, ਕਦੇ ਲੱਗ ਵੀ ਜਾਂਦਾ ਜੀ।
ਕਿਵੇਂ ਦਾ ਲੱਗ ਰਿਹਾ ਜੀ ਤੁਸੀਂ ਇੱਥੇ ਸੜਕ ਦੇ ਉੱਤੇ, ਇੱਕ ਪਹਿਲਾਂ ਘਰੇ ਵੀ ਰੋਟੀਆਂ ਬਣਾਉਂਦੇ ਸੀ, ਹੁਣ ਫਿਰ ਸੜਕ ਤੇ ਖੜ ਕੇ ਰੋਟੀਆਂ ਬਣਾਉਂਦੇ ਆ, ਲੋਕਾਂ ਨੂੰ ਖਵਾਉਂਦੇ ਆ, ਕਿੱਦਾਂ ਦਾ ਲੱਗਦਾ ਤੁਹਾਨੂੰ?
ਨਹੀਂ, ਵਧੀਆ ਲੱਗ ਰਿਹਾ ਕਿਉਂਕਿ ਕੰਮ ਕਰਦੇ ਆ, ਆਪਣੀ ਮਿਹਨਤ ਕਰਦੇ ਪਏ ਆ, ਘਰ ਦੇ ਨਾਲੋਂ ਵਧੀਆ ਇੱਥੇ ਸਾਰਾ ਕੁਝ ਕਰਦੇ ਪਏ ਆ, ਮਿਹਨਤ ਨਾਲ ਕਮਾਉਂਦੇ ਆ, ਵਧੀਆ ਲੱਗ ਰਿਹਾ ਆ।
ਕਿੱਦਾਂ ਦਾ ਰਿਸਪੌਂਸ ਲੱਗਦਾ ਤੁਹਾਨੂੰ ਗਾਹਕ ਜਦੋਂ ਆਉਂਦੇ ਆ
ਹੁਣ ਜਦੋਂ ਗਾਹਕ ਆਉਂਦੇ ਉਦੋਂ ਬੜੀਆ ਲੱਗਦਾ ਜਦੋਂ ਵਿਹਲੇ ਬੈਠਦੇ ਫਿਰ ਥੋੜਾ ਜਿਹਾ ਲੱਗਦਾ ਆ।
ਕਿਸੇ ਵੇਲੇ ਖਾਲੀ ਵੀ ਜਾਣਾ ਪੈਂਦਾ ਤੁਹਾਨੂੰ ਘਰੇ
ਹਾਂਜੀ ਕਿਸੇ ਵੇਲੇ ਖਾਣਾ ਪੈਂਦਾ ਕਿਸੇ ਵੇਲੇ ਸੌ ਰੁਪਏ ਵੱਟ ਕੇ ਲੈ ਕੇ ਜਾਂਦੇ ਕਿਸੇ ਵੇਲੇ ਜ਼ਿਆਦਾ ਵੀ ਲੈ ਜਾਂਦੇ ਆ।
ਅਹ ਭੈਣ ਦਾ ਕਹਿਣਾ ਕਿ ਕਈ ਵਾਰੀ ਉਹਨਾਂ ਨੂੰ ਖਾਲੀ ਵੀ ਵਾਪਸ ਘਰੇ ਇੱਦਾਂ ਹੀ ਮੁੜਨਾ ਪੈਂਦਾ ਤੇ ਕਈ ਵਾਰੀ ਇਹਨਾਂ ਦੀ ਜਿਹੜੀ ਆ ਅ ਵਧੀਆ ਕਮਾਈ ਵੀ ਹੋ ਜਾਂਦੀ ਆ। ਤੇ ਹੋਰ ਦੋ ਦਿਨਾਂ ਨੂੰ ਇਹਨਾਂ ਦੇ ਵੱਲੋਂ ਇੱਥੇ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਜਿਹੜਾ ਉਹ ਵੀ ਚਾਲੂ ਕਰ ਦਿੱਤਾ ਜਾਣਾ। ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਇਹਨਾਂ ਦੇ ਢਾਬੇ ਦੀਆਂ। ਇਹ ਗੱਡੀ ਦੇ ਵਿੱਚ ਘਰੋਂ ਸਮਾਨ ਲੈ ਕੇ ਆਉਂਦੇ ਆ ਬਣਾ ਕੇ ਤੇ ਇੱਥੇ ਇੱਕ ਰੇਹੜੀ ਲਾਈ ਹੋਈ ਆ ਇਹਨਾਂ ਨੇ। ਤੇ ਮੇਰੀ ਸਾਰੇ ਵੀਰਾਂ ਨੂੰ ਇਹੀ ਅਪੀਲ ਆ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਰੇ ਲੋਕ ਜਿਹੜੇ ਆ, ਜੇਕਰ ਕੋਈ ਖਾਣਾ ਖਾਣਾ ਚਾਹੁੰਦਾ ਤਾਂ ਇਹਨਾਂ ਦੇ ਕੋਲ ਪਹੁੰਚੋ। ਇਹ ਭੈਣ ਤੇ ਭਰਾ ਆਪਣੇ ਜਿਹੜੇ ਨੇ ਉਹ ਕਿਵੇਂ ਲੱਗੇ ਹੋਏ ਨੇ। ਇਹਨਾਂ ਦਾ ਪਿੰਡ ਜਿਹੜਾ ਉਹ ਭੀਣ ਹੈ ਤੇ ਜੇਕਰ ਜਦੋਂ ਇਹਨਾਂ ਤੋਂ ਖਾਣਾ ਬਚ ਜਾਂਦਾ ਤਾਂ ਫਿਰ ਘਰੇ ਜਾ ਕੇ ਉਹੀ ਰੋਟੀ ਜਿਹੜੀ ਹੈ ਇਹ ਵੀ ਖਾ ਲੈਂਦੇ ਆ। ਤੇ ਨਾਲ ਮੇਰੀ ਸਾਰਿਆਂ ਨੂੰ ਅਪੀਲ ਆ, ਲੋਕੇਸ਼ਨ ਤੁਹਾਨੂੰ ਦੱਸ ਦਿੰਦਾ, ਬੰਗਾ ਰੋਡ ਦੇ ਉੱਤੇ ਪੈਟਰੋਲ ਪੰਪ ਦੇ ਨੇੜੇ ਜਿਹੜਾ ਇਹ ਦੋਨੇ ਹੀ ਜੀ ਜਿਹੜੇ ਆ ਉਹ ਆਪਣਾ ਮਿਹਨਤ ਕਰਕੇ ਰੋਟੀ ਜਿਹੜੀ ਕਮਾ ਰਹੇ ਆ, ਕਿਸੇ ਦੇ ਅੱਗੇ ਹੱਥ ਨਹੀਂ ਅੱਡ ਰਹੇ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਅਪੀਲ ਕਰ ਰਹੇ ਆ ਕਿ ਇਹਨਾਂ ਦੇ ਕੋਲ ਜ਼ਰੂਰ ਆਓ, ਇਹਨਾਂ ਨੂੰ ਜੋ ਵੀ ਤੁਹਾਡੇ ਕੋਲ ਹੁੰਦਾ ਇੱਥੇ ਇਹਨਾਂ ਦੇ ਕੋਲ ਖਾਣਾ ਜ਼ਰੂਰ ਖਾ ਕੇ ਜਾਇਆ ਕਰੋ, ਤੇ ਤਾਂ ਕਿ ਇਹਨਾਂ ਦਾ ਜਿਹੜਾ ਘਰ ਵਾ ਉਹ ਵੀ ਚੱਲਦਾ ਰਹੇ। ਤੇ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।